ਪਾਠ 8ਵਾਂ, ਭੋਲਾ ਭਾਲਾ। ਪਾਠ ਦਾ ਉਦੇਸ਼ ਵਿਦਿਆਰਥੀਆਂ ਨੂੰ ਦੱਸਣਾ ਕਿ ਇਸ ਚਲਾਕਾਂ ਦੀ ਦੁਨੀਆ ਵਿੱਚ ਭੋਲੇ ਬਣ ਕੇ ਗੁਜ਼ਾਰਾ ਨਹੀਂ ਹੁੰਦਾ। ਇੱਕ ਜੰਗਲ ਵਿੱਚ ਇੱਕ ਲੂੰਬੜੀ ਤੇ ਖਰਗੋਸ਼ ਰਹਿੰਦੇ ਸਨ। ਲੂੰਬੜੀ ਬੜੀ ਚਲਾਕ ਸੀ, ਜਦ ਕਿ ਖਰਗੋਸ਼ ਵਿਚਾਰਾ ਭੋਲਾ ਭਾਲਾ ਸੀ। ਲੂੰਬੜੀ ਅਕਸਰ ਉਸ ਦੇ ਭੋਲੇਪਨ ਦਾ ਲਾਭ ਲੈਂਦੀ ਰਹਿੰਦੀ। ਇੱਕ ਦਿਨ ਲੂੰਬੜੀ ਨੇ ਖਰਗੋਸ਼ ਨੂੰ ਕਿਹਾ,
ਚੱਲ ਦੋਵੇਂ ਖੇਤੀ ਕਰੀਏ, ਜੋ ਪੈਦਾ ਹੋਵੇਗਾ ਅੱਧਾ ਅੱਧਾ ਵੰਡ ਲਵਾਂਗੇ। ਏਦਾਂ ਕਰਦੇ ਆਂ, ਜ਼ਮੀਨ ਦੇ ਉੱਪਰਲਾ ਹਿੱਸਾ ਤੇਰਾ ਤੇ ਹੇਠਲਾ ਮੇਰਾ।
ਖਰਗੋਸ਼ ਵਿਚਾਰਾ ਭੋਲਾ ਸੀ, ਉਹ ਜਲਦੀ ਹੀ ਮੰਨ ਗਿਆ। ਲੂੰਬੜੀ ਨੇ ਗਾਜਰਾਂ ਬੀਜਣ ਦੀ ਸਲਾਹ ਦਿੱਤੀ। ਖਰਗੋਸ਼ ਗਾਜਰਾਂ ਦਾ ਬੜਾ ਸ਼ੌਕੀਨ ਸੀ। ਉਸ ਨੂੰ ਇਹ ਨਹੀਂ ਸੀ ਪਤਾ ਕਿ ਗਾਜਰਾਂ ਜ਼ਮੀਨ ਦੇ ਹੇਠਾਂ ਹੁੰਦੀਆਂ ਹਨ। ਦੋਵਾਂ ਨੇ ਖੇਤ ਵਿੱਚ ਗਾਜਰਾਂ ਬੀਜ ਦਿੱਤੀਆਂ। ਖਰਗੋਸ਼ ਦੀ ਦਿਨ ਰਾਤ ਦੀ ਮਿਹਨਤ ਨਾਲ ਗਾਜਰਾਂ ਚੰਗੀਆਂ ਹੋ ਗਈਆਂ। ਜਦੋਂ ਫਸਲ ਵੱਢਣ ਦੀ ਵਾਰੀ ਆਈ ਤਾਂ ਲੂੰਬੜੀ ਨੇ ਗਾਜਰਾਂ ਆਪ ਰੱਖ ਲਈਆਂ ਤੇ ਪੱਤੇ ਖਰਗੋਸ਼ ਨੂੰ ਦੇ ਦਿੱਤੇ। ਖਰਗੋਸ਼ ਵਿਚਾਰਾ ਦੇਖਦਾ ਹੀ ਰਹਿ ਗਿਆ। ਅਗਲੀ ਫਸਲ ਬੀਜਣ ਵੇਲੇ ਖਰਗੋਸ਼ ਪਹਿਲਾਂ ਹੀ ਬੋਲ ਪਿਆ,
ਲੂੰਬੜੀ ਮਾਸੀ, ਇਸ ਵਾਰ ਹੇਠਲਾ ਹਿੱਸਾ ਮੇਰਾ ਹੋਵੇਗਾ ਤੇ ਉੱਪਰਲਾ ਤੇਰਾ।
ਮੈਨੂੰ ਮਨਜ਼ੂਰ ਹੈ। ਚੰਗਾ, ਫੇਰ ਇਸ ਵਾਰ ਆਪਾਂ ਟਮਾਟਰ ਬੀਜਦੇ ਹਾਂ।
ਭੋਲੇ ਖਰਗੋਸ਼ ਨੂੰ ਨਹੀਂ ਸੀ ਪਤਾ ਕਿ ਟਮਾਟਰ ਤਾਂ ਬੂਟੇ ਨੂੰ ਉੱਪਰ ਲੱਗਦੇ ਹਨ। ਉਹ ਫੇਰ ਜਲਦੀ ਹੀ ਮੰਨ ਗਿਆ। ਖਰਗੋਸ਼ ਦੀ ਮਿਹਨਤ ਨਾਲ ਟਮਾਟਰਾਂ ਦੀ ਫਸਲ ਵੀ ਚੰਗੀ ਹੋ ਗਈ। ਹੁਣ ਲੂੰਬੜੀ ਨੇ ਆਪਣਾ ਉੱਪਰਲਾ ਹਿੱਸਾ, ਜੋ ਲਾਲ-ਲਾਲ ਟਮਾਟਰ ਸਨ, ਸਾਂਭ ਲਏ। ਵਿਚਾਰੇ ਖਰਗੋਸ਼ ਦੇ ਹਿੱਸੇ ਜੜ੍ਹਾਂ ਹੀ ਆਈਆਂ। ਉਹ ਵਿਚਾਰਾ ਫੇਰ ਠੱਗਿਆ ਗਿਆ ਸੀ। ਹੁਣ ਉਸ ਨੂੰ ਸਮਝ ਆ ਗਈ ਸੀ ਕਿ ਚਲਾਕ ਲੋਕਾਂ ਨਾਲ ਉਸ ਦੀ ਨਹੀਂ ਨਿਭ ਸਕਦੀ। ਉਸ ਦਿਨ ਤੋਂ ਉਹ ਇਕੱਲਾ ਹੀ ਖੇਤੀ ਕਰਨ ਲੱਗ ਪਿਆ।